ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਬੈਕ ਨੈਕ ਤੇ ਜਿਹੜਾ ਗਲੇ ਨੂੰ ਲੀਰ ਲਾਣੀ ਜਾਂ ਟਾਕੀ ਲਾਣੀ ਕਹਿ ਲਓ ਤੁਸੀਂ ਇਹਨੂੰ ਤੀਸਰੇ ਤਰੀਕੇ ਦੇ ਨਾਲ। ਤੇ ਜੇ ਕਿਸੇ ਦਾ ਜਿਹੜਾ ਇਹ ਛੋਟੇ ਤੋਂ ਛੋਟਾ ਗਲ ਪਾਇਆ ਵੀ ਪਿੱਛੇ ਨੂੰ ਜਾਂਦਾ ਜਾਂ ਸਾਈਡਾਂ ਨੂੰ ਡਿੱਗਦਾ, ਤੇ ਇਹਦਾ ਇਹਦੇ ਲਈ ਆਪਾਂ ਇਸ ਤਰ੍ਹਾਂ ਲਾ ਸਕਦੇ ਹਾਂ। ਤੇ ਇਹ ਵੀ ਆਪਾਂ ਤੁਹਾਨੂੰ ਤਰੀਕਾ ਦੱਸ ਦਿੰਨੇ ਹਾਂ। ਇਹ ਆਪਾਂ ਦੋ ਇੰਚ ਲਿਆ ਸੀਗਾ ਤੇ ਇਹਨੂੰ ਇਸ ਤਰ੍ਹਾਂ ਤੁਸੀਂ ਨਾ ਇਸ ਤਰ੍ਹਾਂ ਇੰਨੀ ਕੁ ਫੋਲਡ ਕਰਕੇ ਇੱਕ ਕੱਪੜਾ ਉਹਦੇ ਉੱਤੇ ਇਸ ਤਰ੍ਹਾਂ ਧਰ ਲੈਣਾ, ਬੰਦ ਵਾਲਾ ਪਾਸਾ, ਇੱਧਰ ਖੁੱਲੇ ਵਾਲਾ ਪਾਸਾ, ਤੇ ਇਹਨੂੰ ਇਸ ਤਰ੍ਹਾਂ ਉੱਤੇ ਟਿਕਾ ਲੈਣਾ ਤੁਸੀਂ ਚੰਗੀ ਤਰ੍ਹਾਂ ਸੈੱਟ ਕਰਕੇ। ਇੱਥੋਂ ਤੁਸੀਂ ਮਿਣ ਕੇ ਵੀ ਲਾ ਸਕਦੇ ਹੋ, ਕਿਉਂਕਿ ਆਪਾਂ ਗਲਾ ਜਿਹੜਾ ਦੋ ਇੰਚ ਤੇ ਉੱਪਰੋਂ ਰੱਖਿਆ ਸੀਗਾ, ਕਿਉਂਕਿ ਜਿਹੜੇ ਜ਼ਿਆਦਾ ਹੀ ਵੀਕ ਹੁੰਦੇ ਨੇ ਨਾ, ਫਿਰ ਉਹਨਾਂ ਦਾ ਧੱਕੇ ਨਾਲ ਜਦੋਂ ਆਪਾਂ ਰੇਬ ਲੀਰ ਲਾਉਂਦੇ ਹਾਂ ਨਾ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਵੀ ਗਲਾ ਧੱਕੇ ਨਾਲ ਡਿੱਗਦਾ ਹੈ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਡਿੱਗੇਗਾ, ਸਾਈਡਾਂ ਨੂੰ ਨਹੀਂ ਜਾਏਗਾ, ਜਿੰਨਾ ਕੁ ਆਪਾਂ ਬਣਾਵਾਂਗੇ ਉਨਾ ਕੁ ਜਾਏਗਾ। ਕਈ ਵਾਰੀ ਧੱਕੇ ਨਾਲ ਜਿੰਨਾ ਮਰਜ਼ੀ ਛੋਟਾ ਬਣਾ ਲਈਏ ਹੋ ਜਾਂਦਾ। ਤੇ ਇਸ ਤਰ੍ਹਾਂ ਨਾਲ ਆਪਾਂ ਨਿਸ਼ਾਨੀਆਂ ਲਾ ਲੈਣੀਆਂ ਨੇ, ਇਹਦੇ ਤੇ ਆਪਾਂ ਕੱਟ ਕਰਾਂਗੇ। ਅੱਜ ਇਸ ਤਰ੍ਹਾਂ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਆਪਾਂ ਨਿਸ਼ਾਨੀਆਂ ਲਾ ਲਈਆਂ, ਬਿਲਕੁਲ ਬਹੁਤ ਵਧੀਆ ਇਹ ਨਾ ਡਿੱਗੇਗਾ ਗਲਾ ਬਿਲਕੁਲ ਵੀ। ਹੁਣ ਇਹਦੇ ਤੇ ਆਪਾਂ ਸਾਈਡਾਂ ਤੇ ਚਾਹੇ ਤੁਸੀਂ ਦੋ ਇੰਚ ਲੈ ਲਓ, ਚਾਹੇ ਦੀ ਡੇਢ ਡੇਢ ਇੰਚ ਲੈ ਲਓ। ਵੈਸੇ ਡੇਢ ਡੇਢ ਇੰਚ ਵੀ ਕਾਫੀ ਹੋ ਜਾਂਦਾ, ਕਿਉਂਕਿ ਆਪਾਂ ਫੋਲਡ ਵੀ ਕਰਨੀ ਹੈ। ਇਹ ਆਪਾਂ ਡੇਢ ਡੇਢ ਇੰਚ ਸਾਰੀ ਲੈ ਲਾਂਗੇ ਨਿਸ਼ਾਨ ਲਾ ਕੇ। ਡੇਢ ਡੇਢ ਇੰਚ ਦੇ ਨਾ ਆਪਾਂ ਗਲਾਈ ਦੇ ਵਿੱਚ ਵੀ ਡੇਢ ਇੰਚ ਦੇ ਹੀ ਲਾਉਣੇ ਨੇ ਨਿਸ਼ਾਨ। ਜਿਨ੍ਹਾਂ ਦਾ ਮੋਢਿਆਂ ਵੱਲ ਨੂੰ ਗਲਾ ਜ਼ਿਆਦਾ ਡਿੱਗਦਾ ਉਹ ਇਸੇ ਤਰ੍ਹਾਂ ਲਾ ਕੇ, ਵੈਸੇ ਤੇ ਆਪਾਂ ਰੇਬ ਹੀ ਲਾਈ ਦੀ ਹੈ ਨਾ, ਰੇਬ ਸਾਰੇ ਪਸੰਦ ਕਰਦੇ ਨੇ, ਪਰ ਜਿਨ੍ਹਾਂ ਦੇ ਹੱਡਾਂ ਤੇ ਉੱਪਰ ਮਾਸ ਹੀ ਕੋਈ ਨਹੀਂ ਹੈਗਾ ਉਹਨਾਂ ਦੇ ਫਿਰ ਨਹੀਂ। ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਆਪਾਂ ਨਿਸ਼ਾਨੀਆਂ ਲਾ ਲਈਆਂ ਨੇ ਅੰਦਰਲੀਆਂ ਤੇ ਆਪਣੀਆਂ ਬਾਹਰਲੀਆਂ, ਤੇ ਆਪਾਂ ਤੁਹਾਨੂੰ ਲਾ ਕੇ ਵਿਖਾਉਂਦੇ ਹਾਂ। ਇਹਨੂੰ ਕਟਿੰਗ ਕਰ ਲਈਏ ਆਪਾਂ। ਬਿਲਕੁਲ ਜੋ ਆਪਾਂ ਨਿਸ਼ਾਨ ਲਾਏ ਨੇ ਨਾ, ਉਹਦੇ ਉੱਤੇ ਉੱਤੇ ਹੀ ਆਪਾਂ ਕਰਨਾ ਹੈ ਕਟਿੰਗ।
ਥੋੜ੍ਹੀ ਬਹੁਤੀ ਬਾਤ ਘੱਟ ਤੇ ਚੱਲ ਜਾਂਦੀ ਤੇ ਜ਼ਿਆਦਾ ਨਹੀਂ। ਆਪਾਂ ਡੇਢ ਇੰਚ ਤੇ ਨਿਸ਼ਾਨ ਲਾਇਆ, ਇਹਨੂੰ ਆਪਾਂ ਡੇਢ ਇੰਚ ਤੇ ਲਾ ਸਕਦੇ ਹਾਂ। ਤੇ ਜੇ ਤੁਸੀਂ ਇਸ ਤਰ੍ਹਾਂ ਲੀਰ ਨਹੀਂ ਲਾਉਣਾ ਚਾਹੁੰਦੇ ਤੇ ਬੁਕਰਮ ਵੀ ਨਹੀਂ ਲਾਉਣਾ ਚਾਹੁੰਦੇ ਤੇ ਲੀਰ ਇਕੱਲੀ ਵੀ ਨਹੀਂ ਲਾਉਣਾ ਚਾਹੁੰਦੇ, ਫਿਰ ਤੁਸੀਂ ਪੇਪਰ ਪੇਸਟਿੰਗ ਤੇ ਧਰ ਕੇ ਵੀ ਲਾ ਸਕਦੇ ਹੋ, ਬਹੁਤ ਵਧੀਆ ਲੱਗ ਜਾਏਗੀ। ਇਸ ਤਰ੍ਹਾਂ ਆਪਣੀ ਇਹ ਲੀਰ ਜਿਹੜੀ ਆ ਕੱਟ ਹੋ ਗਈ ਹੈ ਤੇ ਇਹਦੇ ਆਪਾਂ ਜਿਹੜੇ ਚਾਰ ਚੁਫੇਰੇ ਆਪਾਂ ਫੋਲਡ ਕਰਨੀ ਆ, ਉਹਦੇ ਥੋੜ੍ਹੇ ਥੋੜ੍ਹੇ ਆਪਾਂ ਟੱਕ ਪਹਿਲਾਂ ਹੀ ਲਾ ਲਵਾਂਗੇ। ਇਸ ਤਰ੍ਹਾਂ ਫੋਲਡ ਤੇ ਇੱਕੋ ਜਿਹੇ ਲੱਗ ਜਾਣਗੇ ਸਾਰੇ ਪਾਸੇ। ਇੱਕ ਭੈਣ ਦਾ ਨਾ ਰੋਜ਼ ਕਮੈਂਟ ਆਉਂਦਾ ਤੇ ਉਹ ਸ਼ਾਇਦ ਚਲੋ ਆਪਾਂ ਕੱਲ੍ਹ ਨੂੰ ਪਾ ਦਾਂਗੇ ਵੀਡੀਓ, ਲਾਈਨਿੰਗ ਵਾਲੇ ਲਾਈਨਿੰਗ ਵਾਲੇ ਸੂਟ ਦੀ ਉਹ ਵੀਡੀਓ ਮੰਗਦੇ ਪਏ ਨੇ। ਤੇ ਚਲ ਬਹੁਤ ਵਾਰ ਉਹਨਾਂ ਨੇ ਕਿਹਾ ਹੈ ਆਪਾਂ ਨਹੀਂ ਚੰਗਾ ਲੱਗਦਾ ਇੰਨੀ ਵਾਰ ਦਿਖਾਈਏ, ਤੇ ਕੱਲ੍ਹ ਨੂੰ ਆਪਾਂ ਉਹ ਸੂਟ ਦੀ ਕਟਿੰਗ ਕਰਾਂਗੇ, ਲਾਈਨਿੰਗ ਵਾਲੇ ਸੂਟ ਦੀ ਵੀ ਕਟਿੰਗ ਕਰਕੇ ਆਪਾਂ ਦਿਖਾ ਦਾਂਗੇ। ਵੈਸੇ ਅਜੇ ਨਾ ਦੋ ਮਹੀਨੇ ਪਏ ਨੇ ਲਾਈਨਿੰਗ ਵਾਲੇ ਸੂਟ ਪਾਉਣ ਦੇ ਵਿੱਚ, ਤੇ ਹੁਣ ਕਾਟਨ ਦੇ ਹੀ ਜ਼ਿਆਦਾ ਆਉਂਦੇ ਪਏ ਨੇ ਸੂਟ ਸੀਪਣ ਵਾਸਤੇ ਵੀ, ਤੇ ਆਪਣੇ ਵੀ ਜਿਹੜੇ ਆਪਾਂ ਸਿਉਣੇ ਨੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਤੁਹਾਨੂੰ ਇਹ ਚਾਰ ਚੁਫੇਰੇ ਫੋਲਡ ਕਰਕੇ ਤੇ ਲਾ ਕੇ ਤੇ ਤੁਹਾਨੂੰ ਵਿਖਾਉਣੇ ਆਪਾਂ। ਲਓ ਜੀ, ਆਪਾਂ ਹੁਣ ਇਹ ਵਾਲੀ ਲੀਰ ਨੂੰ ਚਾਰ ਚੁਫੇਰੇ ਨੂੰ ਫੋਲਡ ਕਰ ਲੈਂਦੇ ਹਾਂ। ਟੱਕ ਜੇ ਆਪਾਂ ਲਾ ਲਏ ਸੀ। ਜੇ ਆਪਾਂ ਇਹਦੇ ਵਿੱਚ ਪੇਪਰ ਪੇਸਟਿੰਗ ਪਾਈਏ ਨਾ, ਹੋਰ ਜ਼ਿਆਦਾ ਸਫਾਈ ਹੁੰਦੀ ਹੈ। ਕੀ ਗੱਲ ਹੋ ਗਈ? ਨੀਚੇ ਵਾਲਾ ਧਾਗਾ ਨਾ ਟੁੱਟ ਗਿਆ ਸੀਗਾ। ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਨਾ ਆਰਾਮਦਾਰੀ ਨਾਲ ਫੋਲਡ ਕਰ ਲੈਂਦੇ ਹਾਂ, ਕਿਉਂਕਿ ਜਿੱਥੇ ਗਲਾਈ ਹੁੰਦੀ ਉੱਥੇ ਫਿਰ ਬਾਕੀ ਜਿਨ੍ਹਾਂ ਨੂੰ ਰੇਬ ਠੀਕ ਲੱਗਦਾ ਉਹ ਰੇਬ ਹੀ ਲਾ ਲਿਆ ਕਰੋ ਲੀਰ, ਇਹ 'ਤੇ ਜ਼ਿਆਦਾ ਪ੍ਰੋਬਲਮ ਆਉਂਦੀ ਜਿਨ੍ਹਾਂ ਦੇ ਗਲੇ ਡਿੱਗਦੇ ਨੇ। ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰਾ ਫੋਲਡ ਕਰ ਲੈਂਦੇ ਹਾਂ।
ਥੋੜਾ ਜਿਹਾ ਜਿੱਥੇ ਗਲਾਈ ਹੁੰਦੀ ਹੈ ਨਾ, ਉੱਥੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਹੌਲੀ ਹੌਲੀ ਜਿਹੜਾ ਬੜਾ ਸੋਹਣਾ ਫੋਲਡ ਹੋ ਜਾਂਦਾ ਗਲਾ, ਕਿਉਂਕਿ ਰੇਬ ਲੀਰ ਹੁੰਦੀ ਹੈ ਜਿਹੜੀ ਉਹ ਨਾ ਉਹਦੇ ਨਾਲ ਗਲਾ ਖਿੱਲਰ ਜਾਂਦਾ ਥੋੜਾ ਜਿਹਾ। ਜਿਨ੍ਹਾਂ ਨੇ ਛੋਟੇ ਗਲੇ ਪਾਉਣੇ ਨੇ ਜਾਂ ਬਿਲਕੁਲ ਵੀ ਹਿੱਲਣ ਨਾ ਡਿੱਗਣ ਨਾ, ਹਨਾ, ਮੋਢਿਆਂ ਤੇ ਇੰਨਾ ਹੁੰਦਾ ਨਹੀਂਗਾ। ਕਮੀਜ਼ ਤੇ ਆਪਾਂ ਪਲੇਟ ਪਾ ਲਏ ਨੇ, ਅੱਗੇ ਪਿੱਛੇ ਸਾਰਾ ਦੂਸਰਾ ਗਲਾ ਲਾ ਲਿਆ ਆਪਾਂ। ਤੇ ਇਸ ਤਰ੍ਹਾਂ ਕਰਕੇ ਨਾ ਹੁਣ ਤੁਸੀਂ ਪੁੱਠੀ ਲੀਰ ਤਾਰ ਕੇ ਇਸ ਤਰ੍ਹਾਂ ਦੇਖੋ, ਦੇਖੋ ਐਨ ਪੂਰਾ ਆਪਾਂ ਮੇਚ ਕੇ ਕੱਟਿਆ ਸੀ ਤੇ ਪੂਰਾ ਬਿਲਕੁਲ ਪੂਰਾ ਆਏਗਾ। ਇੱਕ ਸਾਈਡ ਤੋਂ ਆਪਾਂ ਲਾਉਣਾ ਸਟਾਰਟ ਕਰ ਦਿੰਦੇ ਹਾਂ। ਜਿੰਨਾ ਆਪਾਂ ਰੇਬ ਵਾਲੀ ਲੀਰ ਦੇ ਵਿੱਚ ਮਾਰਜਨ ਦਿੰਦੇ ਹਾਂ, ਉਨਾ ਹੀ ਆਪਾਂ ਇਹਦੇ 'ਚ ਦੋ ਇੰਚ ਇਹ ਆਪਾਂ ਇਹਦਾ ਕੱਟਿਆ ਸੀ, ਸਵਾ ਦੋ ਇੰਚ ਹੋ ਜਾਣਾ ਹੈ। ਥੋੜਾ ਥੋੜਾ ਆਪਾਂ ਮਾਰਜਨ ਲੈ ਕੇ ਇਹਨਾਂ ਦੇ ਜਿੰਨੇ ਮਰਜ਼ੀ ਨਾ ਗਲੇ ਛੋਟੇ ਲਾ ਲਓ, ਫਿਰ ਇਹਨਾਂ ਦੇ ਥੋੜੀ ਜਿਹੀ ਆਉਂਦੀ ਪ੍ਰੋਬਲਮ, ਤੇ ਆਪਾਂ ਇਸ ਤਰ੍ਹਾਂ ਲਾ ਕੇ ਸੈੱਟ ਕਰ ਦਿੰਦੇ ਹਾਂ। ਆਪਾਂ ਹੁਣ ਇਹਦੇ ਛੋਟੇ ਛੋਟੇ ਟੱਕ ਲਾ ਲੈਣੇ ਨੇ, ਚਾਹੇ ਤੁਸੀਂ ਕੈਂਚੀ ਨਾਲ ਲਾ ਲਓ, ਬਸ ਸਿਲਾਈ ਨਹੀਂ ਕੱਟਣੀ ਚਾਹੀਦੀ। ਥੋੜਾ ਜਿਹਾ ਇਹਦੇ ਤੇ ਟਾਈਮ ਤਾਂ ਲੱਗ ਜਾਂਦਾ, ਪਰ ਸੌ ਪਰਸੈਂਟ ਗਲਾ ਜਿਹੜਾ ਮੋਢਿਆਂ ਵੱਲ ਨੂੰ ਨਹੀਂ ਡਿੱਗਦਾ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਨਾ ਇੱਕ ਸਿਲਾਈ ਲਾ ਦਾਂਗੇ, ਫਿਰ ਇਸ ਤਰ੍ਹਾਂ ਫੋਲਡ ਹੋ ਜਾਏਗਾ ਬਹੁਤ ਜਲਦੀ। ਲਓ ਜੀ, ਇਸ ਤਰ੍ਹਾਂ ਇਸ ਹੱਥ ਨਾਲ ਆਪਾਂ ਇੱਧਰ ਨੂੰ ਕੱਪੜਾ ਕਰਕੇ ਲੀਰ ਵਾਲਾ ਤੇ ਬਰੀਕ ਬਰੀਕ ਜਿਹੜੀ ਲਾ ਲੈਣੀ ਆਪਾਂ ਉੱਪਰ।
ਸੌਖੀ ਲੱਗ ਜਾਂਦੀ ਹੈ, ਕੋਈ ਐਡੀ ਔਖੀ ਗੱਲ ਨਹੀਂ ਇਹ ਵੀ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਪਲਟ ਕੇ ਤਰਪਾਈ ਕਰ ਲਾਂਗੇ ਇਸ ਤਰ੍ਹਾਂ। ਤੁਸੀਂ ਚਾਹੋ ਤਾਂ ਇਸ ਤਰ੍ਹਾਂ ਹੀ ਹੋ ਜਾਏਗੀ ਤਰਪਾਈ। ਦੇਖੋ ਕਿੰਨਾ ਸੋਹਣਾ ਗਲਾ ਬਣਿਆ। ਤੇ ਨਹੀਂ ਤੇ ਉੱਤੇ ਇੱਕ ਆਪਾਂ ਕੱਚੀ ਸਿਲਾਈ ਲਾ ਦਿੰਨੇ ਹਾਂ ਵੱਡਾ ਵੱਖਾ ਕਰਕੇ। ਇਹਨੂੰ ਪਹਿਲਾਂ ਆਪਾਂ ਨੇ ਇਹਦੇ ਕੰਧੇ ਜੋੜ ਲੈਂਦੇ ਹਾਂ, ਉਹ ਇਸੇ ਤਰ੍ਹਾਂ ਹੀ ਜਿਵੇਂ ਦੂਜੇ ਤੇ ਜੁੜਦੇ ਨੇ ਉਸ ਤਰ੍ਹਾਂ ਹੀ ਜੁੜਦੇ ਨੇ। ਇਸ ਤਰ੍ਹਾਂ ਹੀ ਬਿਲਕੁਲ ਆਹ ਵਾਲੀ ਸਿਲਾਈ ਦੇ ਨਾਲ ਇਸ ਤਰ੍ਹਾਂ ਮੋੜ ਕੇ ਇਸ ਤਰ੍ਹਾਂ ਹੀ ਆਪਾਂ ਆਹ ਵਾਲੇ ਵੀ ਲੀਰ ਲਾਵਾਂਗੇ ਇਸ ਤਰ੍ਹਾਂ ਕੰਧਿਆਂ ਦੀ। ਇਹ ਵੀ ਇਸੇ ਤਰ੍ਹਾਂ ਹੀ ਐਵੇਂ ਆਪਣੀ ਸਾਫ ਸਫਾਈ ਦੇ ਨਾਲ ਲੱਗ ਜੇ। ਤੇ ਹੁਣ ਲਓ ਜੀ, ਆਪਾਂ ਬੈਕ ਸਾਈਡ ਦੇ ਇਹ ਤੀਜੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਲੀਰ ਲਾ ਕੇ ਦੱਸ ਦਿੱਤੀ ਹੈ। ਇਹ ਆਪਾਂ ਜਿਸ ਤਰ੍ਹਾਂ ਲਾਈ ਹੈ ਤੇ ਇਸ ਤਰ੍ਹਾਂ ਆਪਣਾ ਅਗਲਾ ਗਲਾ ਬਣ ਗਿਆ ਤੇ ਨਾਲੇ ਆਪਾਂ ਇਹਦੇ ਵੀ ਮੋਢੇ ਜੋੜ ਕੇ ਦਿਖਾ ਦਿੱਤੇ ਨੇ। ਤੇ ਇਹਦੇ ਨਾਲ ਨਾ ਗਲਾ ਬਿਲਕੁਲ ਵੀ ਪਾਸੇ ਆਸੇ ਨਹੀਂ ਡਿੱਗਦਾ। ਤੇ ਜੇ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਅਗਲੀ ਵੀਡੀਓ ਆਪਣੀ ਆਏਗੀ ਲਾਈਨਿੰਗ ਵਾਲੇ ਸੂਟ ਤੇ। ਤੇ ਥੋੜਾ ਜਿਹਾ ਕਾਟਨ ਵਾਲੇ ਸੂਟਾਂ ਦਾ ਕੰਮ ਸੀ, ਉਹ ਆਪਾਂ ਇਹ ਨਿਬੇੜ ਲਈਏ, ਫਿਰ ਆਪਾਂ ਬਣਾ ਕੇ ਕੱਲ ਨੂੰ ਜ਼ਰੂਰ ਪਾਵਾਂਗੇ। ਠੀਕ ਹੈ ਜੀ, thank you, ਧੰਨਵਾਦ ਜੀ।